ਹੈਲੋ ਜੀ, ਸਭ ਨਾਲ ਪਹਿਲਾਂ ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜੀ ਹੋਈ ਹਾਂ ਔਰ ਤੁਹਾਨੂੰ ਮੈਂ ਇੱਕ ਗੱਲ ਕਲੀਅਰ ਕਰ ਦਵਾਂ ਕਿ ਮਾਤਾ ਜੀ ਦੇ ਦਰਸ਼ਨ ਬਹੁਤ ਹੀ ਵਧੀਆ ਮਾਂ ਚਿੰਤਪੁਰਨੀ ਜੀ ਦੇ ਹੋਏ। ਤੇ ਤੁਹਾਨੂੰ ਮੈਂ ਆਪਣਾ ਲਾਈਵ ਹਲਕਾ ਫੁਲਕਾ ਦਿਖਾਇਆ ਵੀ ਸੀ, ਜਿੰਨਾ ਵੀ ਦਿਖਾਇਆ ਦਿਖਾਇਆ ਸੀ। ਤੇ ਤੁਸੀਂ ਵੀ ਮਈਆ ਜੀ ਦੇ ਦਰਸ਼ਨ ਕਰਨ ਲਈ ਜਾ ਸਕਦੇ ਹੋ ਪਰਿਵਾਰ ਸਮੇਤ। ਤੇ ਬਹੁਤ ਹੀ ਅੱਛਾ ਉੱਥੋਂ ਦਾ ਮੌਸਮ ਹੈ, ਬਹੁਤ ਹੀ ਮੌਸਮ ਦਾ ਨਜ਼ਾਰਾ ਹੈ। ਤੇ ਮਈਆ ਜੀ ਨੇ ਜਿੰਨਾ ਮਤਲਬ ਕਹਿੰਦੇ ਨਾ ਕਿ ਪਰਮਾਤਮਾ ਦੇ ਘਰ ਦੇ ਵਿੱਚ ਜੋ ਮਤਲਬ ਚੀਜ਼ਾਂ ਅਸੀਂ ਭਾਲਦੇ ਆ ਨਾ, ਉਹ ਚੀਜ਼ਾਂ ਸਭ ਪਰਮਾਤਮਾ ਦੇ ਘਰ 'ਚ ਮਿਲ ਜਾਂਦੀਆਂ। ਤੇ ਫੋਮੇਨ ਤੁਹਾਨੂੰ ਕੁਝ ਦਿਖਾਏਗੀ ਔਰ ਕੁਝ ਦੱਸੇਗੀ ਵੀ। ਫੋਮੇਨ, ਤੁਸੀਂ ਸਾਹਮਣੇ ਪਹਿਲਾਂ ਇਹਨਾਂ ਨੂੰ ਦੱਸ ਰਾਮ ਰਾਮ ਕਰੋ, ਸਤਿ ਸ਼੍ਰੀ ਅਕਾਲ ਕਰੋ ਬੇਟਾ।
ਹੈਲੋ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ।
ਵਿਸ਼ ਕਰੀਦੀ ਹੁੰਦੀ ਹੈ ਕਿਉਂਕਿ ਇਹ ਸਾਡਾ ਪਰਿਵਾਰ ਫੇਸਬੁੱਕ ਹੈ, ਅਸੀਂ ਆਪਣਾ ਦਿਲੋਂ ਪਰਿਵਾਰ ਫੇਸਬੁੱਕ ਸਮਝਦੇ ਹਾਂ। ਤੁਸੀਂ ਸਾਨੂੰ ਕੀ ਸਮਝਦੇ ਹੋ ਆਈ ਨੋ, ਬਟ ਮੈਂ ਜੋ ਇਹ ਐਜ਼ ਅ ਰਿਸਪੈਕਟ ਤੁਹਾਡੇ ਲਈ ਰੱਖੀ ਹੈ, ਉਹ ਇਸ ਤਰ੍ਹਾਂ ਹੀ ਮੇਰੀ ਰਹੇਗੀ ਲੌਂਗ ਟਾਈਮ ਤੱਕ। ਸਾਹ ਚੱਲਦੇ ਰਹਿਣਗੇ ਤੇ ਮੋਨਿਕਾ ਤੁਹਾਡੇ ਨਾਲ ਹਰ ਇੱਕ ਵੀਡੀਓ ਸ਼ੇਅਰਸ ਕਰਦੀ ਰਹੇਗੀ। ਤੇ ਜਿਸ ਦਿਨ ਸਵਾਸ ਖਤਮ ਹੋ ਗਏ ਤੇ ਤੁਸੀਂ ਮੋਨਿਕਾ ਦੀ ਹਰ ਇੱਕ ਵੀਡੀਓਜ਼ ਨੂੰ ਇੱਕ ਯਾਦਾਂ ਦੀ ਰਾਹੀਂ ਦੇਖ ਸਕਦੇ ਹੋ, ਹੈ ਨਾ? ਤੇ ਤੁਹਾਨੂੰ ਮੈਂ ਇੱਕ ਬੜੀ ਹੀ ਜ਼ਿਆਦਾ ਚੀਜ਼ ਦਿਖਾਉਂਦੀ ਹਾਂ ਜਿਹੜੀ ਕਿ ਫੋਮੇਨ ਨੇ ਸਪੈਸ਼ਲ ਆਪਣੇ ਫਾਦਰ ਨੂੰ ਕਿਹਾ, ਪਾਪਾ ਗੱਡੀ ਰੋਕੋ, ਮੈਂ ਗੱਡੀ ਰੋਕ ਕੇ ਚੀਜ਼ ਲੈਣੀ ਹੈ, ਲੈਣੀ ਹੈ, ਲੈਣੀ ਹੈ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਬਹੁਤ ਸਾਰੇ ਢੇਰ ਚੀਜ਼ਾਂ ਦੇ ਇਕੱਠੇ ਕਰਕੇ ਲਿਆਈ ਹੈ ਔਰ ਬਹੁਤ ਹੀ ਵੇਟ ਹੈ। ਇਹ ਤੁਸੀਂ ਚੈੱਕ ਕਰ ਸਕਦੇ ਹੋ ਪਹਾੜੀ ਪੱਥਰ,
ਬਹੁਤ ਜ਼ਿਆਦਾ ਠੰਡਾ ਹੈ।
ਇਹ ਪਹਾੜੀ ਪੱਥਰ। ਉਹ ਤੁਹਾਨੂੰ ਪਤਾ ਹਜੇ ਵੀ ਇੰਨਾ ਕੁ ਜ਼ਿਆਦਾ ਮਤਲਬ ਉਹ ਚਿਲਡ ਚਿਲਡ ਫੀਲ ਹੋ ਰਿਹਾ ਨਾ।
ਕੁਦਰਤੀ ਪੱਥਰ ਆ।
ਤੇ ਤੁਸੀਂ ਹਿਸਾਬ ਲਗਾਓ ਕਿ ਇਸ ਪੱਥਰ ਨੂੰ ਅਸੀਂ ਵਾਸ਼ ਨਹੀਂ ਕੀਤਾ ਤੇ ਇਹ ਫਿਰ ਵੀ ਨੀਟ ਐਂਡ ਕਲੀਨ ਹੈ। ਇਹ ਦੇਖੋ, ਅਸੀਂ ਮਤਲਬ ਇਹਨੂੰ ਵਾਸ਼ ਨਹੀਂ ਕੀਤਾ ਫਿਰ ਵੀ ਕਿੰਨਾ ਨੀਟ ਐਂਡ ਕਲੀਨ ਹੈ। ਇੱਕ ਲਿਆਈ ਹੈ ਫੋਰਮੈਨ, ਦੂਸਰਾ ਵੀ ਲਿਆਈ ਫੋਰਮੈਨ ਔਰ ਉਸ ਤੋਂ ਬਾਅਦ ਇਹ ਵੀ ਲਿਆਈ ਹੈ ਫੋਰਮੈਨ।
ਦੋ, ਤਿੰਨ, ਚਾਰ, ਪੰਜ,
ਮੈਂ ਤੁਹਾਨੂੰ ਕਹਿ ਰਹੀ, ਮੈਨੂੰ ਕਿਹਾ ਕਿ ਫੋਰਮੈਨ ਅਸੀਂ ਮਾਰਕੀਟਿੰਗ ਨਹੀਂ ਕਰਨੀ ਬੇਟਾ ਘਰ ਵਿੱਚ, ਅਸੀਂ ਅਗਾਂਹ ਕਿਸੇ ਨੂੰ ਦੇਣੇ ਥੋੜਾ। ਪਰ ਇਹ ਕਹਿੰਦੀ ਕਿ ਮੰਮਾ ਇਹ ਸਾਰੇ ਹੀ ਜਿੰਨੇ ਵੀ ਪੱਥਰ ਹੈ ਨਾ, ਇਹਨਾਂ ਪੱਥਰਾਂ ਨੂੰ ਮੈਂ ਬਹੁਤ ਹੀ ਅੱਛਾ ਇੱਕ ਪੇਂਟ ਕਰਾਂਗੀ, ਪੇਂਟ ਕਰਕੇ ਤੇ ਫਿਰ ਇਹਦਾ ਮੈਂ ਇੱਕ ਡੈਕੋਰੇਟ ਪੀਸ ਬਣਾਉਂਗੀ।
ਸੱਤ, ਅੱਠ, ਨੌ। ਇਹਦਾ ਟੈਕਸਚਰ ਕਿੰਨਾ ਪਿਆਰਾ ਹੈ।
ਔਰ ਸਭ ਤੋਂ ਛੋਟਾ ਜਿਹਾ ਦੇਖੋ ਇਹ ਸਾਡੀ ਗੁੱਗੂ ਦਾ, ਤਾਂ ਕਿ ਗੁੱਗੂ ਕਹਿੰਦੀ ਮੈਂ ਕਿਉਂ ਪਿੱਛੇ ਰਵਾਂ, ਵੱਡੀ ਭੈਣ ਨੇ ਇੰਨੇ ਬੜੇ ਖਰੀਦ ਲਿਆ ਤੇ ਮੈਂ ਕਿਉਂ ਨਾ ਖਰੀਦਾਂ।
ਹਾਂ, ਖਰੀਦੇ ਨਹੀਂ, ਇਹ ਨਾਰਮਲੀ ਫ੍ਰੀ ਨੇ।
ਤੇ ਇਹ ਦੇਖੋ ਇਹ ਸਪੈਸ਼ਲ ਗੁੱਗੂ ਲਈ, ਜਿਹੜਾ ਕਿ ਸਾਡਾ ਛੋਟਾ ਗੁੱਗੂ ਤੁਸੀਂ ਜਾਣਦੇ ਹੋ ਸਾਰੇ ਵਿਦਿਆ ਧਵਨ ਨੂੰ।
ਵਿਦਿਆ ਲਈ। ਤੇ ਉੱਥੇ ਇੱਕ ਉਹ ਸੀ ਪਾਈਨਐਪਲ ਵਾਲੇ ਪਲਾਂਟ, ਪਰ ਮੈਨੂੰ ਲੈਣ ਨਹੀਂ ਦਿੱਤੇ।
ਹਾਂ, ਪਾਈਨਐਪਲ ਵਾਲੇ। ਤੇ ਮੈਨੂੰ ਕਹਿੰਦੀ ਮੰਮਾ ਇਹ ਪੱਥਰ, ਇਹ ਪੱਥਰ ਨਹੀਂ ਹੈ, ਇਹ ਇੱਕ ਬਹੁਤ ਹੀ ਵਧੀਆ ਚੀਜ਼ ਹੈ, ਚਾਹੇ ਇਹਨੂੰ ਅਸੀਂ ਮਤਲਬ ਕਿਤੇ ਸ਼ੋਅ ਪੀਸ ਦੇ ਵਿੱਚ ਵੀ ਅਸੀਂ ਕੰਮ ਲਿਆ ਸਕਦੇ ਹਾਂ।
ਤੇ Paper holder.
ਤੇ ਜਿਸ ਤਰ੍ਹਾਂ ਮਤਲਬ ਪੇਪਰ ਵਗੈਰਾ ਅਸੀਂ ਮਤਲਬ ਚੜਾ ਕੇ ਨਾ ਇਹਦੇ ਉੱਤੇ ਤੇ ਬਹੁਤ ਵਧੀਆ ਸਕੈਚ ਐਂਡ ਕਲਰ ਕਰ ਸਕਦੇ ਹਾਂ।
ਤੇ ਉਸ ਤੋਂ ਬਾਅਦ ਮੈਨੂੰ ਬਹੁਤ ਹੀ ਮੈਂ ਕਿਹਾ ਕਿ ਚਲੋ ਇਹਨੂੰ ਜ਼ਿਆਦਾ ਨੌਲੇਜ ਹੈਗੀ, ਮੈਨੂੰ ਤਾਂ ਨੌਲੇਜ ਨਹੀਂ। ਇੱਕ ਇਹ ਦੇਖੋ ਕਿੰਨਾ ਸਵੀਟ ਹੈ।
ਉਹ ਨਾ ਸ਼ਿਵਲਿੰਗ ਲੱਗਦਾ ਪਿਆ।
ਔਰ ਤੁਹਾਨੂੰ ਪਤਾ ਇਹ ਤੇ ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਨਾ ਸ਼ਿਵਲਿੰਗ ਜੀ ਜਿੱਦਾਂ ਮਤਲਬ ਪੱਥਰ ਹੁੰਦਾ ਹੈ ਜਿਹਨੂੰ ਕਹਿੰਦੇ ਨੇ ਸ਼ਿਵਲਿੰਗ।
ਓਏ,
ਵੈਸੇ ਸ਼ਿਵਲਿੰਗ ਨੂੰ ਸ਼ਿਵਲਿੰਗ ਹੀ ਬੋਲਦੇ ਨੇ, ਪਰ ਜਦੋਂ ਸਥਾਪਨਾ ਕਰਦੇ ਨੇ ਤੇ ਕੁਛ ਇਸ ਤਰ੍ਹਾਂ ਦਾ ਹੀ ਹੁੰਦਾ ਹੈ ਉਹ। ਤੇ ਦੇਖੋ ਕਿੰਨਾ ਸਵੀਟਸ ਲੱਗ ਰਿਹਾ ਤੇ ਕਿੰਨਾ ਵਧੀਆ ਲੱਗ ਰਿਹਾ ਹੈ ਨਾ। ਤੇ ਆਵਾਜ਼ ਦੇਖੋ, ਮੈਂ ਤੁਹਾਨੂੰ ਆਵਾਜ਼ ਸੁਣਾਉਂਦੀ,
ਤੂੰ ਵੀ ਆਣਾ ਵੀਡੀਓ ਤੇ ਆ।
ਜਿੱਦਾਂ ਉਹ ਛੈਣੇ ਵਜਾਉਂਦੇ ਨੇ ਕੀਰਤਨਾਂ ਦੇ ਵਿੱਚ, ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਛੈਣੇ ਵੱਜਦੇ ਇਸ ਤਰ੍ਹਾਂ। ਤੇ ਦੇਖੋ ਕਿੰਨਾ ਸੌਫਟ ਹੈ। ਇਹ ਦੇਖੋ ਮੈਂ ਕੀਤਾ, ਨਾਲ ਹੀ ਭੁੱਜਦਾ ਗਿਆ। ਇਹ ਦੇਖੋ
ਇਹ ਵਿਦਿਆ ਦਾ ਛੋਟਾ ਹੈ, ਬਾਕੀ ਨਹੀਂ ਭਰਨਗੇ।
ਇੱਧਰ ਆਓ ਗੁੱਗੂ, ਇਹ ਦੇਖੋ ਨਾਲ ਹੀ ਭੁਰ ਗਿਆ। ਇਹ ਦੇਖੋ, ਤੇ ਤੁਸੀਂ ਆਪੇ ਹਿਸਾਬ ਲਗਾਓ ਕਿ ਇਹ ਵਾਟਰ ਪੱਥਰ ਹੈ, ਇਹ ਆਮ ਪੱਥਰ ਨਹੀਂ ਹੈ, ਵਾਟਰ ਹੈ।
ਦੇਖ ਕਿਹੋ ਜਿਹਾ ਤੇਰਾ।
ਦੇਖੋ ਆਹ ਵੇਖੋ, ਇਹਦੇ ਅੰਦਰ ਦੇਖੋ, ਇਹ ਦੇਖੋ ਹਜੇ ਵੀ ਪਾਣੀ ਪਾਣੀ ਥੋੜਾ ਤੁਹਾਨੂੰ ਸ਼ੋ ਹੋ ਰਿਹਾ ਇਹਦਾ। ਦੇਖੋ ਸਿਰਫ ਇਹਨੂੰ ਐ ਕੀਤਾ ਵਾ ਤੇ ਨਾਲ ਹੀ ਭੁਰ ਗਿਆ।
ਬਟ
ਦੇਖੋ ਤੇ ਫੋਮਨ ਤੁਹਾਡੇ ਮੇਰੀ ਵੀਡੀਓ ਤੋਂ ਬਾਅਦ ਚਾਹੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਹੋਵੇ, ਪਰ ਹਜੇ ਸਾਹਮਣੇ ਨਹੀਂ ਹੋ ਰਹੀ।
ਨਹੀਂ ਚਾਕੀ, ਇਹ ਵਿਦਿਆ ਦਾ ਪੱਥਰ ਹੈ, ਬਾਕੀ ਕਿਤੇ ਇਹ ਟੁੱਟ ਜਾਂਦਾ ਜਾਂ ਕੋਈ ਹੋਰ ਟੁੱਟ ਜਾਂਦਾ, ਫਿਰ ਮੈਂ ਬੋਲਣਾ ਸੀ।
ਤੇ ਮੰਮਾ ਦੀ ਬੈਂਡ ਵਜਾਣੀ ਸੀ ਕਿਉਂ ਮੰਮੀ?
ਤੇ ਮੈਂ ਹਾਂ
ਇੱਧਰ ਆਓ ਗੁੱਗੂ, ਮੰਮਾ ਕੋ ਇੱਧਰ ਆਓ, ਇੱਧਰ ਆਓ,
ਤੇ ਮੈਂ ਲੈ ਕੇ ਆਈ ਹਾਂ ਕਾਫੀ ਸਾਰੀ ਕੀ ਚੇਨਸ, ਠੀਕ ਹੈ। ਸਭ ਤੋਂ ਪਹਿਲੀ ਇਹ ਕੀ ਚੇਨ ਹੈ, ਇਹ ਵਾਲਾ ਮੁੰਨੇ ਸ਼ਾਪਕੀਪਰ ਨੇ ਕਿਹਾ ਸੱਠ ਦੀ, ਬਟ ਮੈਂ ਉਹਨੂੰ ਬੜੀ ਬਾਰਗੇਨਿੰਗ ਕਰਕੇ ਪੰਜਾਹ ਦਾ ਮਨਵਾਇਆ।
ਹੈਲੋ ਕਰੋ, ਰਾਮ ਰਾਮ ਕਰੋ। ਇਹ ਦੇਖੋ ਇਹ ਵਾਲੇ ਜਿਹੜੇ ਕਿੰਗ ਛੱਲੇ ਹੁੰਦੇ ਨੇ, ਜੋ ਵੀ ਹੈ, ਇਹਨਾਂ ਨੂੰ ਅਲਮੀਰਾ 'ਚ ਲਗਾ ਲਓ, ਚਾਹੇ ਤੁਸੀਂ ਕਿਤੇ ਵੀ ਲਗਾ ਲਓ।
ਕੀ ਚੇਨ
ਤੁਹਾਨੂੰ ਪਤਾ ਇਹ ਕਿੰਨੇ ਕਿੰਨੇ ਦੇ ਪਏ ਨੇ? ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਬਹੁਤ ਹੀ ਸਸਤੇ, ਬਹੁਤ ਹੀ ਸਸਤੇ ਦਾਮ ਵਿੱਚ।
ਉਹਨੇ ਮੈਂ ਇੰਨੀ ਬਾਰਗੇਨਿੰਗ ਕਰਵਾਈ ਨਾ ਉਹਦੇ ਕੋ।
ਤੇ ਤੁਹਾਨੂੰ ਪਤਾ ਇਹੀ ਅਸੀਂ ਗੋਲਡਨ ਟੈਂਪਲ ਵਗੈਰਾ ਸਾਈਡ ਚਲੀ ਜਾਂਦੇ ਹਾਂ ਜਾਂ ਸ਼ਹੀਦਾਂ ਵਾਲੀ ਸਾਈਡ ਚਲੇ ਜਾਂਦੇ ਹਾਂ ਜਾਂ ਕਿਤੇ ਵੀ ਅਸੀਂ ਮੇਲਿਆਂ 'ਚ ਵੀ ਪਰਚੇਸ ਕਰਦੇ ਹਾਂ ਤੇ ਸਾਨੂੰ ਸੱਠ ਸੱਤਰ ਤੋਂ ਘੱਟ ਇਹ ਮਤਲਬ ਮਿਲਦੇ ਨਹੀਂ ਹੈਗੇ। ਤੇ ਇਹ ਸਿਰਫ ਇਹਦਾ ਰੇਟ ਮੈਕਸਿਮਮ ਵੀਹ ਤੋਂ ਪੱਚੀ ਦੇ ਵਿੱਚ ਵਿੱਚ ਹੈਗਾ ਸਿਰਫ।
ਸਿਰਫ ਪੰਜਾਹ ਦਾ ਇੱਕ ਇਹ ਹੈ ਤੇ ਸਿਰਫ ਇਹ ਹੈ, ਬਾਕੀ ਸਾਰੇ ਪੱਚੀ, ਇਹ ਤੀਹ ਦਾ।
ਇਹ ਪੰਜਾਹ ਵਾਲੇ ਹੈ ਵਾ। ਇਹ ਦੇਖੋ, ਇਹ ਦੇਖੋ। ਤੇ ਮਤਲਬ ਗੱਲ ਨਾ ਅਸਲ 'ਚ ਰੇਟਾਂ ਦੀ ਨਹੀਂ ਆ ਰਹੀ, ਗੱਲ ਆ ਰਹੀ ਹੈ ਕਿ ਇਹੀ ਚੀਜ਼ ਸਾਡੇ ਅੰਮ੍ਰਿਤਸਰ ਦੇ ਵਿੱਚ ਹੈ ਤੇ ਇਹੀ ਚੀਜ਼ ਮਾਂ ਚਿੰਤਪੁਰਨੀ ਜੀ ਦੇ ਘਰ ਹੈ।
ਉਹਨੇ ਵੈਸੇ ਪੰਜਾਹ ਦਾ ਕਿਹਾ ਸੀ, ਮੈਂ ਉਹਨੂੰ ਬੜੀ ਬਣਵਾਇਆ,
ਤੇ ਫੋਮੇ ਨੇ ਬਹੁਤ ਸਾਰੇ ਰਿੰਗ ਛੱਲੇ ਇੱਕ ਹੀ ਦੁਕਾਨ ਤੋਂ ਪਰਚੇਸ ਕੀਤੇ, ਚਾਹੇ ਦੋ ਤਿੰਨ ਚਾਰ ਜਿੰਨੇ ਵੀ ਹੈ।
ਇਸ ਲਈ ਮਿਲ ਗਿਆ ਥੋੜਾ ਜਿਹਾ।
ਤੇ ਇਸ ਲਈ ਇਹਨੇ ਥੋੜਾ ਜਿਹਾ ਰੇਟ ਮਿਲ ਗਿਆ, ਨਹੀਂ ਤੇ ਉਹਨਾਂ ਨੇ ਕਿਹਾ ਕਿ ਫਿਕਸ ਰੇਟ ਮੈਡਮ ਅਸੀਂ ਪੰਜਾਹ ਤੋਂ ਘੱਟ ਦਿੰਦੇ ਹੀ ਨਹੀਂ ਨਹੀਂ ਹੈਗੇ।
ਤੇ ਇੱਕ ਅਸੀਂ ਲੈ ਕੇ ਆਏ ਆ ਆਹ ਵਾਲਾ ਭੋਲੂ।
ਇੱਕ ਇਹ ਦੇਖੋ, ਇੱਕ ਹੈ ਸਵੀਟਸ ਜਿਹਾ, ਬਹੁਤ ਹੀ ਗੁੱਗੂ ਵਰਗਾ, ਗੁੱਗੂ ਤੁਹਾਡੇ ਵਰਗਾ।
ਮੇਰੇ ਕੋਲ ਵੈਸੇ ਇਹਦੇ ਤਰ੍ਹਾਂ ਦਾ ਹੈਗਾ ਇੱਕ,
ਤੇ ਸੇਮ ਇਹਦੇ ਤਰ੍ਹਾਂ ਦਾ ਹੈਗਾ ਫੋਮਿਨ ਕੋਲ ਵੀ। ਤੇ ਫੋਮਿਨ ਕਹਿੰਦੀ ਮੰਮਾ ਅਸੀਂ ਦੋਨੋਂ ਦੋਨੋਂ ਭੈਣਾਂ ਭੈਣਾਂ ਇੱਕ ਹੀ ਚੀਜ਼ ਯੂਜ਼ ਕਰਾਂਗੇ, ਤੇ ਇਸ ਲਈ ਇਹ ਗੁੱਗੂ ਲਈ ਬਹੁਤ ਹੀ ਕਵਿੱਟੀ ਕਵਿੱਟੀ ਜਿਹਾ ਹੈ ਨਾ।
ਪਰ ਮੈਂ ਯੂਜ਼ ਨਹੀਂ ਕਰਦੀ, ਸਿਰਫ ਉਦਾਂ ਹੀ ਆ।
ਤੇ ਉਸ ਤੋਂ ਬਾਅਦ ਆਪਣਾ ਪ੍ਰਸ਼ਾਦ ਜਿਹੜਾ ਕਿਹਾ ਜਾਵੇ ਤਾਂ ਪ੍ਰਸ਼ਾਦ ਮੈਂ ਬਹੁਤ ਮਤਲਬ ਮੇਨ ਇਨਸਾਨਾਂ ਲਈ ਲਿਆਈ ਹਾਂ, ਮਤਲਬ ਮੇਨ ਬੰਦੇ ਲਈ ਲਿਆਈ ਹਾਂ ਕਿ ਜਿਹੜਾ ਕਿ ਮਤਲਬ ਪ੍ਰਸ਼ਾਦ ਸਿਰਫ ਉਹਨਾਂ ਤੱਕ ਪਹੁੰਚ ਜਾਏ।
ਮੈਂ ਲੈ ਕੇ ਆਈ ਹਾਂ।
ਤੇ ਜ਼ਿਆਦਾ ਪ੍ਰਸ਼ਾਦ ਮੈਂ ਨਹੀਂ ਲੈ ਕੇ ਆਈ ਕਿਉਂਕਿ ਜਿਹੜਾ ਸਾਡੀ ਵਾਕਫੀ ਵਿੱਚ ਹੋਵੇ ਅਸੀਂ ਸਿਰਫ ਉਹਨੂੰ ਹੀ ਪ੍ਰਸ਼ਾਦ ਜ਼ਰੂਰੀ ਸਮਝਾਂਗੇ, ਨਹੀਂ ਤਾਂ ਹਰ ਕੋਈ, ਹਰ ਇੱਕ ਇਨਸਾਨ ਕੋਈ ਨਾ ਕੋਈ ਵਹਿਮ ਕਰਦਾ, ਕਿਉਂ ਦਿੱਤਾ, ਕਿਸ ਤਰ੍ਹਾਂ ਦਿੱਤਾ, ਇਹਨੂੰ ਨਹੀਂ ਸੀ ਦੇਣਾ ਚਾਹੀਦਾ। ਅੱਜ ਕੱਲ੍ਹ ਦੁਨੀਆ ਤੁਹਾਨੂੰ ਪਤਾ ਵਹਿਮਾਂ ਨਾਲ ਜ਼ਿਆਦਾ ਚੱਲਦੀ ਹੈ ਤੇ ਦੋ ਤਰੀਕਿਆਂ ਨਾਲ ਘੱਟ ਚੱਲਦੀ ਹੈ।
ਮੈਂ ਹਜੇ ਸਿਰਫ ਇੱਕ ਸੈੱਟ ਕੱਢਿਆ ਪ੍ਰਸ਼ਾਦ ਦਾ।
ਤੇ ਇਹ ਇੱਕ ਮਤਲਬ ਇਹ ਇੱਕ ਨਾ ਸਪੈਸ਼ਲ ਜੋ ਪ੍ਰਸ਼ਾਦ ਆਇਆ ਹੈ, ਇਹ ਸਾਡੇ ਮਤਲਬ ਮੇਰੇ ਬੇਟਾ ਜਿੱਥੇ ਕੰਮ ਕਰਦਾ ਹੈ ਨਾ, ਮੈਂ ਉਹਨਾਂ ਲਈ ਸਪੈਸ਼ਲ ਲੈ ਕੇ ਆਈ ਹਾਂ, ਮਤਲਬ ਉਹਨਾਂ ਦੇ ਓਨਰ। ਤੇ ਜਿਹੜੇ ਓਨਰ ਹੁੰਦੇ ਉਹ ਇੱਕ ਗੁਰੂ ਹੁੰਦੇ ਨੇ। ਪਹਿਲਾ ਗੁਰੂ ਉਹ ਹੁੰਦਾ ਜਿਹੜਾ ਅਸੀਂ ਗੁਰਮੰਤਰ ਲਈਏ, ਤੇ ਦੂਸਰਾ ਗੁਰੂ ਉਹ ਹੁੰਦਾ ਜਿਹਦੇ ਅਸੀਂ ਮਤਲਬ ਤਰੀਕੇ ਨਾਲ ਕੰਮ ਕਰਦੇ ਹਾਂ, ਜਿਹਦੇ ਕੋਲ ਕੰਮ ਕਰਦੇ ਹਾਂ। ਤੇ ਉਸ ਤੋਂ ਬਾਅਦ ਇਹ ਦੇਖੋ, ਇਹਨਾਂ ਲਈ ਮਤਲਬ ਸਪੈਸ਼ਲ ਆਮ ਪਾਪੜ ਮੈਂ ਲੈ ਕੇ ਆਈ।
ਆਮ ਪਾਪੜ।
ਫਿਰ ਮੈਂ ਮਤਲਬ ਇੱਕ ਇਹ ਲੈ ਕੇ ਆਈ ਜਿਹੜਾ ਕਿ ਬਾਟੇ ਦਾ ਪ੍ਰਸ਼ਾਦ ਹੈ। ਤੇ ਉਸ ਤੋਂ ਬਾਅਦ ਮੈਂ ਸਿੰਪਲ ਇੱਕ ਇਹ ਲੈ ਕੇ ਆਈ ਹਾਂ, ਇਸ ਲਈ ਲਿਆਈ ਹਾਂ ਕਿਉਂਕਿ ਥੋੜਾ ਓਲਡ ਏਜ ਵੀ ਹੈ, ਤੇ ਚਲੋ ਖਾਣੇ ਦੇ ਬਾਅਦ ਇਹ ਸੌਂਫ ਬੜੀ ਕੰਪਲਸਰੀ ਹੁੰਦੀ ਹੈ। ਓਕੇ ਓਕੇ ਤੇ ਉਸ ਤੋਂ ਬਾਅਦ ਦੇਖੋ, ਇੱਕ ਮੈਂ ਪੋਮਨ ਵਿਦਿਆ ਨੂੰ ਹਲਕੀ ਜਿਹੀ ਸੌਂਫ ਦੇ ਦਿਓ ਬੇਟਾ ਡਾਲ ਕੇ ਉਧਰੋਂ। ਤੇ ਉਸ ਤੋਂ ਬਾਅਦ ਇੱਕ ਇਹ ਮੈਂ ਲੈ ਕੇ ਆਈ ਉਹਨਾਂ ਲਈ ਬਹੁਤ ਹੀ ਸੋਹਣੀ ਜੀ ਮੂਰਤੀ, ਤੇ ਤੁਸੀਂ ਵੀ ਚਾਹੋ ਤੇ ਦਰਸ਼ਨ ਕਰ ਸਕਦੇ ਹੋ, ਤੇ ਇਹ ਦਰਸ਼ਨ ਤੁਹਾਨੂੰ ਘਰ ਬੈਠਿਆਂ ਵੀ ਹੋ ਜਾਣਗੇ। ਦੇਖੋ ਮਾਂ ਚਿੰਤਪੁਰਨੀ ਜੀ, ਕਿਉਂਕਿ ਮੇਰਾ ਮੰਨਣਾ ਇਹੀ ਹੈ ਕਿ ਮੇਰਾ ਬੱਚਾ ਜਿੱਥੇ ਵੀ ਜਾ ਰਿਹਾ ਹੈ ਉਹਦੇ ਲਈ ਉਹ ਓਨਰ ਵੀ ਹੈ ਤੇ ਉਹਦੇ ਲਈ ਗੁਰੂ ਵੀ ਹੈ, ਤੇ ਇਸ ਲਈ ਹੈਜ਼ ਉਹਨਾਂ ਲਈ ਸਪੈਸ਼ਲ ਜ਼ਰੂਰੀ ਹੈ ਕਿ ਇਹ ਪ੍ਰਸ਼ਾਦ ਉਹਨਾਂ ਤੱਕ ਪਹੁੰਚਾ ਸਕੇ। ਤੇ ਇਸ ਲਈ ਬਹੁਤ ਹੀ ਬੈਸਟ ਫੋਟੋ ਮਾਂ ਚਿੰਤਪੁਰਨੀ ਜੀ ਦੀ, ਤੇ ਅਸੀਂ ਹੈਂਗ ਕਵਰ ਕੀਤਾ ਹੋਇਆ ਇਸ ਤਰ੍ਹਾਂ ਹੀ ਤਾਂ ਕਿ ਇਹ ਸਹੀ ਸਲਾਮਤ ਆਪਣੇ ਘਰ ਵਿੱਚ ਪਹੁੰਚ ਜਾਵੇ। ਤੇ ਮੈਂ ਆਪਣੇ ਘਰ ਲਈ ਪ੍ਰਸ਼ਾਦ ਜਿਹੜਾ ਵਾ ਉਹ ਸਿਰਫ ਔਰ ਸਿਰਫ ਫੁੱਲੀਆਂ ਦਾ ਲੈ ਕੇ ਆਈ ਹਾਂ, ਜਿਹਨੂੰ ਕਹਿੰਦੇ ਨੇ ਫੁੱਲੀਆਂ, ਪਰਮਲ, ਜੋ ਵੀ ਲਗਾ ਲਓ।
ਇੱਕ ਇਹ ਰਹਿ ਗਿਆ।
ਤੇ ਸੇਮ ਆਮ ਪਾਪੜ ਇਸ ਤਰ੍ਹਾਂ ਹੀ ਮੈਂ ਲੈ ਕੇ ਆਈ ਹਾਂ, ਤੇ ਆਮ ਪਾਪੜ ਮਿੱਠਾ ਜਿਹੜਾ ਕਿ ਉਹ ਪੌਮੇ ਨੂੰ ਪਸੰਦ ਹੈ, ਤੇ
ਵੈਸੇ ਮੈਨੂੰ ਖੱਟਾ ਵਾਲਾ ਪਸੰਦ, ਪਰ ਰਹਿ ਨਹੀਂ ਦਿੱਤਾ ਨਾ।
ਬਿਲਕੁਲ, ਤੇ ਇਸ ਲਈ ਕਿਉਂਕਿ ਮੈਂ ਇਸ ਲਈ ਤੁਹਾਨੂੰ ਇਹ ਜ਼ਰੂਰੀ ਸਮਝਿਆ ਦਿਖਾਣਾ ਸਭ ਕੁਝ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਮਾਂ ਚਿੰਤਪੁਰਨੀ ਜੀ ਦੇ ਘਰੋਂ ਵੀ ਆਏ ਆ ਤੇ ਕੁਛ ਯਾਦਾਂ ਵੀ ਅਸੀਂ ਨਾਲ ਆਪਣੇ ਲੈ ਕੇ ਆਏ ਆ, ਹੈ ਨਾ?
ਖਾਸ ਕਰਕੇ ਉਹ ਕੀਚੇਨਸ।
ਤੇ ਬਿਲਕੁਲ, ਤੇ ਬਾਕੀ ਰਸ ਇਹ ਇੱਕ ਮੈਂ ਡੱਬੀ ਲਿਆਈ ਹਾਂ, ਇਹ ਬਹੁਤ ਕਿਸੇ ਸਪੈਸ਼ਲ ਇਨਸਾਨ ਲਈ ਲਿਆਈ ਹਾਂ, ਸਿਰਫ ਮੈਂ ਉਹਨਾਂ ਨੂੰ ਹੀ ਦੇਵਾਂਗੀ, ਤੇ ਜੇ ਤੇ ਉਹਨਾਂ ਦੇ ਕਰਮਾਂ 'ਚ ਹੋਇਆ ਉਹ ਜ਼ਰੂਰ ਲੈਣਗੇ, ਨਹੀਂ ਹੋਏਗਾ ਤੇ ਫਿਰ ਮੈਂ ਆਪਣੇ ਮੰਗ ਭਰਾਂਗੀ।
ਇੱਕ ਇਹ ਡੱਬੀ ਲੈ ਆਇਆ। ਨਹੀਂ ਤੇ ਫਿਰ ਮੈਂ ਆਂਦਾ ਲਗਾਉਂਗੀ ਹੱਥ ਤੇ। ਨਹੀਂ, ਮੈਂ ਆਂਦਾ ਲਗਾਵਾਂਗੀ ਹੱਥ ਤੇ।
ਤੇ ਬਾਕੀ ਇਹ ਇਹ ਦੇਖੋ, ਇਹ ਕੁਛ ਤੁਹਾਨੂੰ ਪਤਾ ਹੈ, ਰੋਡਾਂ ਤੇ ਅਸੀਂ ਜਾਂਦੇ ਆ ਤੇ ਉੱਥੇ ਮੱਕੀ ਦੇ ਦਾਣੇ, ਫੁੱਲਿਆਂ ਦੇ ਦਾਣੇ, ਬੜੇ ਸੋਹਣੇ ਸੋਹਣੇ, ਮਤਲਬ ਵਧੀਆ ਵਧੀਆ ਚੀਜ਼ਾਂ ਮਿਲਦੇ ਆ। ਤੇ ਇਹ ਦੇਖੋ, ਇਸ ਤਰ੍ਹਾਂ ਦੇ ਕੁਝ ਪੈਕਿੰਗਸ ਪੋਮਨ ਵਿਦਿਆ ਲਿਆਈ ਆਪਣੇ ਲਈ, ਤੇ ਦਸ ਤੋਂ ਬਾਰਾਂ ਪੈਕਿੰਗ ਸੀ, ਜਿਹਦੇ ਵਿੱਚ ਸਿਰਫ ਪੰਜ ਬਚੀਆਂ ਨੇ।
ਫੋਰ ਪੈਕੇਟ ਸੀ।
ਇੱਕ ਇਹ ਵਾ ਤੇ ਇੱਕ ਅੱਧੀ ਬਣੀ ਹੋਰ ਇੱਧਰ ਉੱਧਰ ਕਿਤੇ ਤੁਰੀ ਫਿਰਦੀ ਹੋਏਗੀ।
ਨਹੀਂ ਨਹੀਂ ਨਹੀਂ, ਫੋਰ ਪੈਕੇਟ ਸੀ, ਉਹ ਮੈਂ ਖਾਦੇ ਨੇ, ਬਾਕੀਆਂ ਦਾ ਮੈਨੂੰ ਕੁਝ ਨਹੀਂ ਪਤਾ।
ਨਹੀਂ, ਇਸ ਤਰ੍ਹਾਂ ਹੀ ਕਰਦੀ ਹੈ ਇਹ, ਖਾਈ ਵੀ ਜਾਂਦੀ, ਫਿਰ ਕਹਿੰਦੀ ਮੈਂ ਕੁਝ ਖਾਦਾ ਹੀ ਨਹੀਂ, ਮੈਂ ਕੁਝ ਖਾਦਾ ਹੀ ਨਹੀਂ।
ਨਹੀਂ ਮੈਂ ਯਾਰ ਮੈਂ ਖਾਦਾ ਇਸ ਤਾਂ ਮੈਂ ਕਿਹਾ।
ਤੇ ਇਸ ਲਈ ਬਹੁਤ ਹੀ ਵਧੀਆ ਰਿਹਾ ਮਾਂ ਚਿੰਤਪੁਰਨੀ ਜੀ ਦੇ ਦਰਸ਼ਨ। ਤੇ ਬਾਕੀ ਮੈਂ ਤੁਹਾਡੇ Monika Dhawan ਕੁਛ ਵੀ ਜਿਹੜੀ ਵੀ ਚੀਜ਼ਾਂ ਤੁਹਾਡੇ ਨਾਲ ਸ਼ੇਅਰਸ ਕੀਤੀਆਂ, ਇਹ ਬੜੀਆਂ ਧਿਆਨ ਨਾਲ ਦੇਖਣ ਵਾਲੀਆਂ ਨੇ ਤੇ ਸੁਣਨ ਵਾਲੀਆਂ ਨੇ। ਤੇ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੇ ਮੈਨੂੰ ਚੈਨਲ ਦੀ ਜਾਂ ਮੈਨੂੰ ਤੁਹਾਡੇ ਸਪੋਰਟਸ ਦੀ ਜਾਂ ਮੈਨੂੰ ਤੁਹਾਡੇ ਕਮੈਂਟ ਦੀ, ਹਰ ਇੱਕ ਚੀਜ਼ ਦੀ ਬਹੁਤ ਜ਼ਰੂਰਤ ਹੈ। ਤੇ ਆਪਣੇ ਆਪਣੇ ਘਰ ਵਧੀਆ ਰਹੋ, ਤੰਦਰੁਸਤ ਰਹੋ, ਠੀਕ ਠਾਕ ਰਹੋ ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।
Bye bye.